ਅੱਜ ਜੋ ਇਕਾਈ ਪਿੰਡ ਛੀਨੀਵਾਲ ਕਲਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜੋ ਚੋਣ ਆ ਜਿਹੜੀ ਸਰਬਸੰਮਤੀ ਦੇ ਨਾਲ ਹੋਈ ਆ, ਇਸ ਸਮੇਂ ਸੀਨੀਅਰ ਮੀਤ ਪ੍ਰਧਾਨ ਕਰਨੈਲ ਸਿੰਘ ਜੀ ਗਾਂਧੀ, ਜ਼ਿਲ੍ਹਾ ਬਰਨਾਲਾ ਬਲਾਕ ਪ੍ਰਧਾਨ ਜਗਪਾਲ ਸਿੰਘ ਜੀ, ਗੁਰਮੇਲ ਸਿੰਘ ਜੀ ਕਲਾਲਾ, ਬਲਵਿੰਦਰ ਸਿੰਘ ਬਿੰਦੂ, ਇਸ ਸਮੇਂ ਇਹਨਾਂ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਜਿਹੜੀ ਇਕਾਈ ਦੀ ਜਿਹੜੀ ਇਹ ਆਪਣੀ ਚੋਣ ਕੀਤੀ ਗਈ ਅੱਜ, ਇਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਇਕਾਈ ਪ੍ਰਧਾਨ ਨੇ ਜਿਹੜੇ ਉਹ ਸਰਬਸੰਮਤੀ ਦੇ ਨਾਲ ਰਮਨਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ, ਮੀਤ ਪ੍ਰਧਾਨ ਬਲਦੇਵ ਸਿੰਘ, ਜਨਰਲ ਸਕੱਤਰ ਨਿਰਮਲ ਸਿੰਘ, ਸਹਾਇਕ ਜਨਰਲ ਸਕੱਤਰ ਦਰਸ਼ਨ ਸਿੰਘ, ਖਜ਼ਾਨਚੀ ਜਸਪ੍ਰੀਤ ਸਿੰਘ, ਸਹਾਇਕ ਖਜ਼ਾਨਚੀ ਗੁਰਦੀਪ ਸਿੰਘ, ਪ੍ਰੈਸ ਸਕੱਤਰ ਜਰਨੈਲ ਸਿੰਘ ਤੇ ਨਿੰਦਰ ਸਿੰਘ, ਸਹਾਇਕ ਪ੍ਰੈਸ ਸਕੱਤਰ ਕਰਮਜੀਤ ਸਿੰਘ। ਇਸ ਤੋਂ ਇਲਾਵਾ ਜਿਹੜੇ ਮੈਂਬਰ ਸਾਹਿਬਾਨ ਨੇ ਮੱਖਣ ਸਿੰਘ ਜੀ, ਨਿਰਭੈ ਸਿੰਘ, ਜਗਤਾਰ ਸਿੰਘ, ਜਗਰਾਜ ਸਿੰਘ, ਜਗਤਾਰ ਸਿੰਘ ਸਨ of Karam Singh, Babaldeep ਜੀ। ਇਹਨਾਂ ਵੀਰਾਂ ਨੂੰ ਅਸੀਂ ਬਹੁਤ-ਬਹੁਤ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਵਧਾਈ ਦਿੰਦੇ ਹਾਂ। ਹੁਣ ਅਗਲੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਕਰਨੈਲ ਸਿੰਘ ਜੀ ਗਾਂਧੀ ਉਹ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪਰਿਵਾਰ 'ਚ ਵਾਧਾ ਹੋਇਆ। ਇਹ ਵਾਧਾ ਭਰਾਵੋ, ਜੋ ਪਿਛਲੇ ਦਿਨੀ ਅਸੀਂ ਟਰੈਕਟਰ ਮਾਰਚ ਕੀਤਾ ਸੀ, ਤਾਂ ਇਸ ਪਿੰਡ ਦੇ ਲੋਕਾਂ ਨੇ ਪਰਖ ਕੀਤੀ ਵੀ ਜੇ ਕਿਸਾਨ ਜਥੇਬੰਦੀ ਦੇ ਲਈ ਕੋਈ ਲੜਨ ਵਾਲੀ ਜਥੇਬੰਦੀ ਆ, ਜਿਹੜੀ ਨਿਰੋਲ ਕਿਸਾਨਾਂ ਦੀ ਆ, ਤਾਂ ਉਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਆ। ਸਾਡੇ ਜਿਹੜੇ ਪਿੰਡ ਪ੍ਰਧਾਨ ਮੁੰਡਾ ਬਣੇ ਆ, ਇਹਨਾਂ ਦੇ ਪਿਤਾ ਗੁਰਨਾਮ ਸਿੰਘ ਜੀ ਵੀ ਪਹਿਲਾਂ ਜਥੇਬੰਦੀਆਂ 'ਚ ਕੰਮ ਕਰਦੇ ਸੀ, ਕਿਉਂਕਿ ਜਿਹੜੇ ਪਰਿਵਾਰ ਜਥੇਬੰਦੀਆਂ 'ਚ ਕੰਮ ਕਰਦੇ ਆ, ਉਹਨਾਂ ਨੂੰ ਜਥੇਬੰਦੀਆਂ ਦੀ ਪਰਖ ਹੁੰਦੀ ਆ ਤੇ ਪਛਾਣ ਹੁੰਦੀ ਆ। ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਪਿੰਡ ਇਕਾਈ ਦੀ ਚੋਣ ਕਰਾ ਕੇ ਆਪਦੇ ਪਿੰਡ ਵਿੱਚ ਸਾਡੇ ਪਰਿਵਾਰ ਸਿੱਧੂਪੁਰ ਦੇ ਵਿੱਚ ਵਾਧਾ ਕੀਤਾ। ਅਸੀਂ ਇਹਨਾਂ ਨੂੰ ਜਥੇਬੰਦੀ ਸਿੱਧੂਪੁਰ ਆਉਣ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਥੇਬੰਦੀ ਹਮੇਸ਼ਾ ਇਸ ਪਰਿਵਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੋ ਸ਼ਬਦ ਤੁਹਾਡੇ ਨਾਲ ਜਗਪਾਲ ਸਿੰਘ ਜੀ ਬਲਾਕ ਪ੍ਰਧਾਨ ਉਹ ਸਾਂਝੇ ਕਰਨਗੇ ਜੀ।
ਸਭ ਤੋਂ ਪਹਿਲਾਂ ਤਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਛੀਨੀਵਾਲ ਪਿੰਡ ਦੇ ਲੋਕਾਂ ਨੂੰ, ਕਿਉਂਕਿ ਲੜਨ ਵਾਲੀ, ਜਿਵੇਂ ਕਰਨੈਲ ਸਿੰਘ ਗਾਂਧੀ ਨੇ ਕਿਹਾ ਵੀ ਲੜਨ ਵਾਲੇ ਲੋਕ ਨੇ ਜਿਹੜੇ, ਉਹ ਘਰੇ ਨਹੀਂ ਬੈਠੇ ਰਹਿੰਦੇ। ਇਹਨਾਂ ਵੀਰਾਂ ਨੇ ਦੇਖਿਆ ਵੀ ਯਾਰ ਜਿਹੜੀਆਂ ਜਥੇਬੰਦੀਆਂ ਪਿੰਡ ਦੇ ਵਿੱਚ ਅੱਗੇ ਵੀ ਨੇ ਬਈ, ਪਰ ਜਿਵੇਂ ਹੁਣ ਬਾਰਡਰਾਂ ਦੇ ਉੱਤੇ ਉੱਥੇ ਆਪਣੇ ਚੱਲਦਾ ਸੰਘਰਸ਼ ਵੀ ਉੱਥੇ ਪਿੰਡ ਦੇ ਵਿੱਚੋਂ ਕੋਈ ਨਹੀਂ ਜਾਂਦਾ, ਕਿਉਂਕਿ ਜਦੋਂ ਆਪਾਂ ਖੇਤੀ ਕਰਦੇ ਹਾਂ, ਖੇਤੀ ਦੇ ਨਾਲ ਨਾਲ ਸਾਨੂੰ ਉਨਾ ਹੀ ਜਿੰਨਾ ਜਿਵੇਂ ਆਪਾਂ ਖੇਤਾਂ ਦੇ ਵਿੱਚ ਰਾਖੀ ਰੱਖਦੇ ਹਾਂ, ਤਾਂ ਆਪਦੇ ਹੱਕਾਂ ਦੇ ਖਾਤਰ ਵੀ ਸਾਨੂੰ ਉਨਾ ਹੀ ਲੜਨਾ ਪੈਂਦਾ। ਕਿਉਂਕਿ ਭਰਾਵੋ, ਜਿਹੜੀ ਆਉਣ ਵਾਲੀਆਂ ਸਰਕਾਰਾਂ ਨੇ ਤੇ ਆਹ ਜਿਹੜੀ ਜਿਵੇਂ ਮੋਦੀ ਸਰਕਾਰ ਆ, ਇਹ ਕਾਨੂੰਨ ਹੀ ਇਹੋ ਜਿਹੇ ਬਣਾ ਰਹੀ ਆ ਜਿਹਦੇ ਨਾਲ ਸਾਨੂੰ ਥੋੜ੍ਹੇ ਟਾਈਮ ਦੇ ਵਿੱਚ ਹੀ ਸਾਤੋਂ ਜ਼ਮੀਨਾਂ ਖੋਹਣ ਦੀ ਤਿਆਰੀ ਆ। ਪਰ ਇਹਨਾਂ ਨੇ ਜਿਵੇਂ ਵੀਰਾਂ ਨੇ ਸੋਚ ਰੱਖ ਕੇ ਚੱਲੇ ਆ ਵੀ ਜਿਹੜੇ ਅੰਦੋਲਨ ਚੱਲ ਰਹੇ ਨੇ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਉੱਥੇ ਮੰਨ ਲਓ ਵੀ ਜਿਵੇਂ ਕਿਸਾਨ ਬੈਠੇ ਨੇ ਵੀ ਉੱਥੇ ਸਾਨੂੰ ਜਾਣਾ ਚਾਹੀਦਾ। ਇਹਨਾਂ ਵੀਰਾਂ ਨੇ ਵਧੀਆ ਸੋਚ ਰੱਖ ਕੇ ਕਿਉਂਕਿ ਮੈਂ ਕਹਿਣਾ ਵਧੀਆ ਸੋਚ ਹੈ ਇਹਨਾਂ ਦੀ, ਵਧੀਆ ਗੱਲ ਆ, ਕਿਉਂ ਜੇ ਆਪਾਂ ਆਪਣੀ ਜਿਹੜੀ ਖੇਤੀ ਦੀ ਖਾਤਰ ਲੜਾਈ ਲੜਾਂਗੇ ਤਾਂ ਹੀ ਆਪਾਂ ਜਿੰਨਾ ਖੇਤੀ ਦੀ ਖਾਤਰ ਆਪਾਂ ਚੌਲਾਂ ਨੂੰ ਆਪਾਂ ਜਾਂ ਜਿਹੜੀ ਫਸਲ ਆ ਉਹਦੀ ਧਿਆਨ ਰੱਖਦੇ ਆ, ਆਪਾਂ ਨੂੰ ਇੱਧਰ ਵੀ ਇੱਕ ਵੀਰ ਨੂੰ ਆਪਾਂ ਨੂੰ ਕੰਮ ਛੱਡ ਕੇ ਜਾਣਾ ਚਾਹੀਦਾ, ਕਿਉਂਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡਾਕੂ ਨੇ, ਜਿਵੇਂ ਹੁਣ ਆਹ ਐਮਐਸਪੀ ਦਾ ਕਹਿੰਦਾ ਕਾਨੂੰਨ ਬਣਾ ਲਓ, ਪਰ ਇਹ ਕਾਨੂੰਨ ਇਹ ਤਾਂ ਹੀ ਨਹੀਂ ਬਣਾ ਰਹੇ। ਜਿਹੜੇ ਮੰਨ ਲਓ ਵੀ ਵਪਾਰੀ ਤਬਕਾ ਵਪਾਰੀ ਤਬਕਾ ਕਹਿ ਰਿਹਾ ਵੀ ਜੇ ਕਾਨੂੰਨ ਬਣ ਗਿਆ ਤਾਂ ਜਿੰਨੀ ਐਮਐਸਪੀ ਸਰਕਾਰ ਕਿਹਾ ਕਰੂਗੀ ਵੀ ਇੰਨੀ ਐਮਐਸਪੀ ਆ ਤਾਂ ਉਦੋਂ ਵੱਧ ਕੇ ਖਰੀਦਣੀ ਪਊ। ਅੱਜ ਜਿਹੜੀਆਂ ਸਾਡੀਆਂ ਫਸਲਾਂ ਨੇ ਉਹ ਮੰਨ ਲਓ ਵੀ ਥੱਲੇ ਸੁੱਟ ਕੇ ਖਰੀਦੀਆਂ ਜਾਂਦੀਆਂ ਨੇ। ਪਰ ਭਰਾਵੋ, ਸਾਰੇ ਵੀਰਾਂ ਨੂੰ ਮੈਂ ਤਾਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਅੰਦੋਲਨ ਦੇ ਵਿੱਚ ਚੱਲੋ, ਕਿਉਂਕਿ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਉਹ ਤਾਂ ਆਪਾਂ ਨੂੰ ਪਤਾ ਬੈਠੀਆਂ ਨੇ, ਪਰ ਭਰਾਵੋ ਲੜਨ ਵਾਲੇ ਲੋਕਾਂ ਨਾਲ ਰਲੋ, ਲੜਨ ਵਾਲੇ ਲੋਕਾਂ ਨਾਲ ਲੜ ਕੇ ਆਪਾਂ ਉੱਥੇ ਚੱਲੀਏ, ਆਪਦੇ ਹੱਕਾਂ ਦੀ ਖਾਤਰ ਲੜਾਈ ਲੜੀਏ। ਇੰਨਾ ਹੀ ਕਹਿਣਾ, ਮੈਂ ਵਧਾਈ ਦਿੰਦਾ ਫਿਰ ਛੀਨੀਵਾਲ ਦੇ ਲੋਕਾਂ ਨੂੰ, ਵੱਧ ਤੋਂ ਵੱਧ ਆਪਾਂ ਉੱਥੇ ਇਕੱਠ ਕਰੀਏ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।